ਪਟਿਆਲਾ ਇੰਡੀਆ ਚੈਂਪੀਅਨਸ਼ਿਪ ਚ ਕਈ ਕਿਤਾਬ ਆਪਣੇ ਨਾਮ ਕਰ ਚੁੱਕਿਆ ਤਰुण ਸ਼ਰਮਾ ਅੱਜ ਆਪਣੇ ਹਾਲਾਤਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਲੁਧਿਆਣੇ ਦੇ ਦਫ਼ਤਰ ਬਾਹਰ ਪਹੁੰਚਿਆ ਜਿੱਥੇ ਉਸਨੇ ਸਮਾਜ ਸੇਵੀ ਕੁਮਾਰ ਗੌਰਵ ਦੇ ਨਾਲ ਮਿਲ ਕੇ ਬੂਟਾ ਨੂੰ ਪਾਲਿਸ਼ ਕੀਤਾ ਤੇ ਮੌਜੂਦਾ ਸਰਕਾਰ ਖਿਲਾਫ ਚੰਮ ਕੇ ਫੜਾਸ ਕੱਢੀ ਤਰुण ਨੇ ਕਿਹਾ ਕਿ ਪਿਛਲੀ ਸਰਕਾਰ ਦੇ ਸਮੇਂ ਮੰਤਰੀ ਮੀਥੀਆ ਨੇ ਵਾਅਦਾ ਕੀਤਾ ਸੀ ਕਿ ਜਦੋਂ ਉਹਨਾਂ ਦੀ ਸਰਕਾਰ ਆਵੇਗੀ ਤਾਂ ਉਸ ਨੂੰ ਬੰਦਾ ਮਾਨ ਸਨਮਾਨ ਤੇ ਨੌਕਰੀ ਦਿੱਤੀ ਜਾਵੇਗੀ ਪਰ ਹੁਣ ਸਰਕਾਰ ਨੇ ਖਿਡਾਰੀ ਹੋਣ ਦੇ ਨਾਤੇ ਉਸ ਦੀ ਕੋਈ ਸਾਰ ਨਹੀਂ ਲਈ ਦੇਖੋ ਜੀ ਇਹ ਕਹਿੰਦੇ ਨੇ ਕਿ ਇੱਕ ੱੱਕਾ ਇੱਕ ਵਾਰ ਬੰਦਾ ਜਾਰ ਲੈਂਦਾ ਦੋ ਵਾਰ ਜਾਰ ਲੈਂਦਾ ਮੈਨਾਂ ਤਿੰਨ ਵਾਰ ੱੱਕਾ ਹੋ ਗਿਆ ਜੀ ਪਹਿਲੇ 2023 ਦੇ ਵਿੱਚ ਮੈਂ ਏਸ਼ੀਆ ਚ ਮੈਡਲ ਲੈ ਕੇ ਆਇਆ ਦੋ ਨਹੀਂ ਇੱਕ ਨਹੀਂ ਦੋ ਹਿਸਟਰੀ ਬਣਾਈ ਪੰਜਾਬ ਦੇ ਵਿੱਚ ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ ਤੋਂ ਮੈਡਲ ਨਹੀਂ ਲੀ ਗਾ ਮੈਂ ਲੈ ਕੇ ਆਇਆ ਲੇਕਿਨ ਹਾਲਾਤ ਆਈ ਜਨੇ ਮੈਨੂੰ ਕੋਈ ਪਛਾਣ ਕੀ ਨਹੀਂ ਰਾਜੀ ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ ਉਹ ਡਿਪਾਰਟਮੈਂਟ 'ਚ ਇੱਕ ਵੀ ਬੰਦੇ ਨੇ ਮੈਨੂੰ ਹਾਈ ਕੰਟੈਕਟ ਨਹੀਂ ਕਰਿਆ। ਉਸ ਤੋਂ ਬਾਅਦ ਇੱਕ ਲੈਟਰ ਹਰ ਹੁੰਦਾ ਹੈ। ਗਵਰਨਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਨਤਾ ਨਾ ਸਰਕਾਰੀ ਜੋ ਨਾਲੇ ਜਿਹੜਾ ਮਾਨਤਨ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆ ਜਾਂਦਾ ਮੈਂ ਡੀਐਸਓ ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜਾਊਗਾ। ਮੰਨੋਗੇ ਨਹੀਂ ਅੱਜ 1 ਸਾਲ ਹੋ ਗਿਆ ਸਾਰਿਆਂ ਨੂੰ ਅਵਾਰਡ ਮਿਲ ਗਿਆ। ਮੈਂ ਉੱਥੇ ਹੀ ਬੈਠਾ। ਉਸ ਤੋਂ ਬਾਅਦ ਇਸੇ 2023 ਦੇ ਵਿੱਚ 2024 ਦੇ ਵਿੱਚ ਇਸੇ ਸਾਲ ਸupervisor plus sports corte ਦੀਆਂ ਨੌਕਰੀਆਂ ਨਿਕਲਿਆ ਦੀ ਕੋਚਾਂ ਦੇ ਸੁਪਰਵਾਈਜ਼ਰ ਦੀ ਇੰਟਰਵਿਊ ਦੇ ਲਈ ਮੇਰਾ ਨਾਮ 7ਵੇਂ ਨੰਬਰ ਤੇ ਆਂਦਾ ਮੈਂ ਪ੍ਰੋਫੈਸ਼ਨ ਸ਼ੁਰੂ ਕਰ ਦਿੰਦਾ ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ 4 ਦਿਨ ਪਹਿਲਾਂ ਉਹ ਲਿਸਟ 'ਚ ਮੇਰਾ ਨਾਮ ਹੀ ਕਰ ਦਿੱਤਾ ਜਾਂਦਾ ਸੋ ਮਾਨ ਸਾਹਿਬ ਨੂੰ ਮੈਂ ਇਹ ਕਹਾਂਗਾ ਕਿ ਮਾਨ ਸਾਹਿਬ ਜੀ ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਆਮ ਆਦੀ ਬਾਣੀ ਨਾਲ ਤੱਕਾ ਨਹੀਂ ਹੋਣ ਦਿੰਦੇ ਆ ਆਮ ਬੰਦਾ ਖੜਾ ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਹੋ ਗਿਆ ਮਾਨ ਸਾਹਿਬ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਰਿਕੁਐਸਟ ਕਰੂੰਗਾ ਕਿ 8 ਦਿਨ ਦਾ ਮੈਂ ਟਾਈਮ ਦੇ ਰਿਆਂ ਜੇ ਤੁਸੀਂ ਸੁਣਵਾਈ ਨਹੀਂ ਕੀਤੀ ਮੈਂ ਤੁਹਾਡੇ ਘਰ ਦੇ ਬਾਹਰ ਕੱਲਾ ਹੀ ਆ ਕੇ ਹੱਥ ਜੋੜ ਕੇ ਬੈਠੂੰਗਾ ਇੱਕ ਬੇਨਤੀ ਕਰਨ ਜ਼ਰੂਰ ਆ ਸਰ ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਸਿਰ ਦੇ ਉੱਤੇ ਇੱਕ ਵੱਡਾ ਕਰਜ਼ਾ ਸੀਗਾ ਕਿਸੇ ਨੇ ਸਾਥ ਨਹੀਂ ਲੀਦਾ ਕਰਨ ਔਜਲਾ ਨਹੀਂ ਇੱਕ ਵੱਡਾ ਜਿਹੜਾ ਸਾਥ ਦੇਖੋ ਸਰ ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਸੀ ਜੋ ਅੱਜ ਪੰਜਾਬ ਦਾ ਪੁੱਤ ਕਰ ਰਿਹਾ ਪੰਜਾਬ ਦੇ ਉਪਰਾਹ ਕਰ ਰਹੇ ਨੇ ਐਨ ਆਰ ਆਈ ਭਰਾ ਇੰਡੀਆ ਦੇ ਭਰਾ ਕਰ ਰਹੇ ਨੇ ਜੋ ਸਲੂਟ ਹੈ ਦਿলো ਸਲੂਟ ਹੈ ਉਹਨਾਂ ਸਾਰਿਆਂ ਨੂੰ ਜਿਨੇ ਮੇਰੀ ਕਿਹਾ 10 ਰੁਪਏ ਦੀ ਵੀ ਹੈਲਪ ਕੀਤੀ ਤੇ ਮੈਂ ਦਿলো ਸਲੂਟ ਕਰ ਦੋਗਾ ਕਰੇ ਕਿਹੜੇ ਕਿਹੜੇ ਤੁਸੀਂ ਪਦਕ ਜਿੱਤੇ ਆ ਹੁਣ ਤੱਕ ਮੈਂ 16 ਕੰਟਰੀਆਂ ਜੋ ਮੈਜਿਸਟਰ ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗਵਰਨਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ ਮੈਂ ਉਹ ਚੋ ਵੀ ਮੈਡਲ ਲਿਆ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਆ ਬਟ ਉਹ ਹਿਸਟਰੀ ਅਜੇ ਬਿਰਲੀ ਹੋਇਆ ਕਿਹੜੇ ਕਿਹੜੇ ਮੰਤਰੀਆਂ ਨਾਲ ਕਿਹੜੇ ਕਿਹੜੇ ਨੇਤਾ ਨਾਲ ਮੁਲਾਕਾਤ ਹੋਈ ਹੈ ਮੈਂ ਲਾਸਟ ਟਾਈਮ ਕਾਂਗਰਸ ਪਾਰਟੀ ਟਾਈਮ ਵੀ ਇਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ ਤੇ ਮੀਤੇਰ ਸਾਹਿਬ ਖੁਦ ਸਾਡੇ ਨਾਲ ਤਾਂ ਨੇਂਦੇ ਬੈਠੇ ਸੀ ਸਾਨੂੰ ਵਾਅਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ ਅਜੀ ਖੁਸ਼ ਹੋਗੇ ਕਿ ਚਲੋ ਜਦਾ ਹਮਾਂ ਦੀ ਪਾਰਟੀ ਦੀ ਸਰਕਾਰ ਆਈ ਔਰ ਖੁਦ ਸਪੋਰਟ ਮਿਨਿਸਟਰ ਲੱਗੇ ਸਾਡੇ ਨਾਲ ਜਾਂ ਕੁਝ ਅੱਜ ਡੀਸੀ ਦਫ਼ਤਰ ਪਹੁੰਚੇ ਹੋ ਤੁਸੀਂ ਮੰਗ ਪੱਤਰ ਦੇਵੋਗੇ ਹਾਂਜੀ ਉਹਨਾਂ ਨੂੰ ਵੀ ਇਹੀ ਰਿਕਵੈਸਟ ਕਰੂੰਗਾ ਕਿ ਜੋ ਮੇਰਾ ਬੰਦਾ ਮਾਨਤਾ ਨਾਲ ਉਹ ਦਿੱਤਾ ਜਾਵੇ ਮੈਨੂੰ ਕੋਈ ਅਫਸਰ ਰੈਂਕ ਵੀ ਨਹੀਂ ਚਾਹੀਦਾ ਮੈਨੂੰ ਪੀਐਨ ਰੱਖ ਲੈਣਗੇ ਉਹ ਵੀ ਮੰਨਦੇ ਤੁਹਾਡੇ ਨਾਲ ਤੁਹਾਡੇ ਕੀ ਸਾਥੀ ਸੀ ਪਹਿਲਾਂ ਵੀ ਤੁਸੀਂ ਸੰਘਰਸ਼ ਕੀਜੀਏ ਕਈ ਵਾਰ ਕਿਸੇ ਸਾਥੀ ਨੂੰ ਕਿਸੇ ਨੂੰ ਨਹੀਂ ਹੁਣ ਤੱਕ ਨੌਕਰੀ ਨਹੀਂ ਅਜੇ ਤੱਕ ਨਹੀਂ ਕਿਸੇ ਸਾਥੀ ਨੂੰ ਨਹੀਂ ਕਿਸੇ ਨੂੰ ਨਹੀਂ ਕਿਹੜੇ ਕਿਹੜੇ ਡਿਪਾਰਟਮੈਂਟਸ ਦੇ ਵਿੱਚ ਆਪਰਚੁਨਿਟੀ ਦੀ ਉਮੀਦ ਕਰਦੇ ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇ ਦਿਨ ਮੈਂ ਕਰ ਲੂੰਗਾ ਅੱਜ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਸਰਕਾਰ ਵੱਲੋਂ ਖੇਡ ਬਤਨ ਕਰਵਾਇਆ ਜਾਂਦਾ ਹੈ ਖੇਡਾਂ ਦੀ ਪ੍ਰੋਵਾਈਡ ਕੀਤਾ ਜਾਂਦਾ ਹੈ ਪਲੇਅਰ ਬੰਦੇ ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਕਿ ਇਸ ਤਰ੍ਹਾਂ ਤੁਸੀਂ ਰੋਕਦੇ ਹੋ ਇਸ ਤਰ੍ਹਾਂ ਫਿਰ ਕਿੰਨਾ ਭੁਈ ਕਰਾਉਣੀ ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਡ ਉਹ ਦੱਸਣਗੇ ਦੇਖੋ ਮੇਰਾ ਫਰਜ ਹੈ ਪੰਜਾਬ ਤੇ ਇੰਡੀਆ ਦਾ ਨਾਮ ਧੱਕਣਾ ਉਹ ਦੂਜੀ ਗੱਲ ਜਦ ਅਸੀਂ ਉੱਤੇ ਖੇਡਦੇ ਆਂ ਉੱਥੇ ਅਸੀਂ ਕੱਲੇ ਨਹੀਂ ਗੇੜਦੇ ਉੱਥੇ 140 ਕਰੋੜ ਦੀ ਬਾਡੀ ਸਾਡੇ ਮੋਢਿਆਂ 'ਤੇ ਹੁੰਦੀ ਹੈ ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ ਜਾਂ ਤਾਂ ਅਸੀਂ ਹੈਂਡੀਕੈਪ ਤਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ ਹੈ ਜਾਂ ਅਸੀਂ ਗਰੀਬ ਫੈਮਿਲੀ ਦੇ ਆ ਅਸੀਂ ਪੰਜਾਬ ਦੇ ਲਈ ਇੱਕ ਮੀਜ਼ਾਦ ਪੈਦਾ ਕਰ ਰਹੇ ਹਾਂ ਕਿ ਨਸ਼ੇ ਛੱਡੋ ਗਰਾਊਂਡ ਜੁਆਇਨ ਕਰੋ ਜਾਂ ਤਾਂ ਡਾਇਰੈਕਟ ਦੇਖੀਏ ਹੁਣ ਗਰੀਬ ਬੰਦਾ ਕਰੇਗਾ ਕੀ ਦਿਹਾੜੀ ਤਾਂ ਲਾਣੀ ਹੈ ਸਿੱਧੀ ਜਿਹੜੀ ਗੱਲ ਹੈ ਜਾਈ ਮੈਂ ਹੁਣ ਸਬਜ਼ੀ ਦੀ ਡੇਲੀ ਲਾਣਾ ਜਾਂ ਬੂਟ ਪਾਲੀ ਕਰਨ ਨੂੰ ਆਦਾ ਵੀ ਕੋਈ ਚੱਕਰ ਨਹੀਂ ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ ਨੈਡਲ ਤੇ ਟਰਾਫੀਆਂ ਖਾਣ ਨੂੰ ਨਹੀਂ ਦਿੰਦੀਆਂ ਕਰਨਾ ਖੁਦ ਹੀ ਪੈਣਾ ਹੈ ਦੇਖੋ ক্রিকেট ਦੇ ਵਿੱਚ ਵੀ ਜਦੋਂ ਵਰਲਡ ਕੱਪ ਲੈ ਕੇ ਆਈਏ ਇੰਡੀਆ ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੈ ਤੁਹਾਡੀ ਵੀ ਵੀਡੀਓ ਵਾਇਰਲ ਹੋਸੀ ਤੁਹਾਨੂੰ ਕੋਈ ਲੈਨ ਤੱਕ ਨਹੀਂ ਆਇਆ ਸੀ ਦੇਖੋ ਜੀ ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ ਉਹ ਭੁੱਲ ਗਏ ਕਿ 60 ਗੇਮਾਂ ਹੋਰ ਵੀ ਨੇ ਜੀ ਸੋ ਮੈਂ ਰਿਕੁਐਸਟ ਇਹ ਕਰੂਗਾ ਕਿ ਮੇਰੇ ਵਰਗੀ ਕਈ ਐਥਲੀਟ ਬੱਟੇ ਨੇ ਦਿਲ ਹਾਰ ਕੇ ਕੀ ਯਾਰ ਸਾਡਾ ਕੋਈ ਬਣਦਾ ਹੀ ਨਹੀਂ ਸੋ ਅੱਜ ਮੈਂ ਉਹਨਾਂ ਚ ਇੱਕ ਚਿਰਾਗ ਦਾ ਕੰਮ ਕਰ ਰਿਹਾ ਇੱਕ ਉਮੀਦ ਜਗਾ ਰਿਹਾ ਕਿ ਨਹੀਂ ਆਪਾਂ ਰਲ ਕੇ ਸਭ ਕੁਝ ਕਰ ਸਕਦੇ ਹਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ